Samana ਦੀ ਅਗਰਵਾਲ ਧਰਮਸ਼ਾਲਾ 'ਚ ਸਾਬਕਾ ਵਿਦੇਸ਼ ਰਾਜ ਮੰਤਰੀ ਪ੍ਰਨੀਤ ਕੌਰ ਵੱਲੋਂ ਅੱਜ ਤਿਲਕ ਰਾਜ ਭੱਲਾ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਿਰਕਤ ਕੀਤੀ ਗਈ। ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਉਹ ਅੱਛੀ ਹਰਕਤਾਂ ਤੇ ਆ ਗਈ ਹੈ। ਉਹ ਜਿਹੜੇ ਇਹਨਾਂ ਕੇ ਵਿਧਾਇਕ ਹੈ ਹਲਕੇ ਦੇ ਵਿੱਚ, ਪਟਿਆਲਾ ਜ਼ਿਲ੍ਹੇ ਦੇ ਜਿਹੜੇ ਵਿਧਾਇਕ ਹੈ, ਜਿਹੜੇ ਛੋ- ਗਰੀਬ ਮਜ਼ਦੂਰ ਹੈ, ਮਨਰੇਗਾ ਮਜ਼ਦੂਰ ਹੈ, ਉਹਨਾਂ ਦਾ ਰੋਜ਼ਗਾਰ ਵੀ ਖਤਮ ਕਰ ਰਹੇ ਹੈ, ਉਹਨਾਂ ਦੀ ਥਾਂ ਦੂਜੇ ਬੰਦੇ ਲਾਏ ਜਾ ਰਹੇ ਹੈ, ਜਿਸ ਨੂੰ ਮੈਂ ਬਰਦਾਸ਼ਤ ਨਹੀਂ ਕਰਾਂਗੀ। ਇਸ ਮੁੱਦੇ ਨੂੰ ਲੈ ਕੇ ਮੈਂ ਕੇਂਦਰ ਦੀ ਟੀਮ ਨਾਲ ਵੀ ਗੱਲ ਕਰਾਂਗੀ। ਅਤੇ ਉਹਨਾਂ ਨੇ ਇਹ ਵੀ ਪੰਜਾਬ ਸਰਕਾਰ ਦੇ ਦੋਸ਼ ਲਾਇਆ ਕਿ ਪੰਜਾਬ ਦੇ ਵਿੱਚ ਜਿਹੜੇ ਵਿਕਾਸ ਪ੍ਰੋਜੈਕਟ ਹੈ ਉਹਨਾਂ ਨੂੰ ਰੁਕਵਾ ਉਹ ਰੁਕ ਸਕਦੇ ਹੈ ਕਿਉਂਕਿ ਪੰਜਾਬ ਸਰਕਾਰ ਉਸ ਦੇ ਲਈ ਸਹਿਯੋਗ ਨਹੀਂ ਕਰ ਰਹੀ ਹੈ। ਇਸ ਕਰਕੇ ਇਹ ਪ੍ਰੋਜੈਕਟ ਰੁਕ ਸਕਦੇ ਹੈ। ਤਾਂ ਹੀ ਵਿਕਾਸ ਹੋਗਾ ਜੇ ਪੰਜਾਬ ਸਰਕਾਰ ਕੇਂਦਰ ਸਰਕਾਰ ਦੇ ਮਿਲ ਕੇ ਨਾਲ ਮਿਲ ਕੇ ਉਹਨਾਂ ਦਾ ਸਾਥ ਦੇਵੇ, ਤਾਂ ਹੀ ਵਿਕਾਸ ਪ੍ਰੋਜੈਕਟ ਪੰਜਾਬ 'ਚ ਸ਼ੁਰੂ ਹੋ ਸਕਦੇ ਹੈ। ਅੰਤਿਮ ਅਰਦਾਸ 'ਚ ਆਏ।
ਅੱਜ ਬਹੁਤ ਅਫਸੋਸ ਹੋਇਆ ਔਰ ਭਲ ਆਪਣੇ ਤਿਲਕ ਰਾਜ ਜੀ ਦੇ ਸਾਰੇ ਪਰਿਵਾਰ, ਲੱਡੂ, ਦਮਨ, ਰਜਨੀ, ਉਹਨਾਂ ਦੇ ਵਾਈਫ ਸੁਹਾਗ ਜੀ, ਇਹਨਾਂ ਦੇ ਪਰਿਵਾਰ ਦੇ ਵਿੱਚ ਜੋ ਦੁੱਖ ਹੋਇਆ ਉਸ ਦੁੱਖ ਦੇ ਵਿੱਚ ਆਈ ਹਾਂ ਮੈਂ। ਔਰ ਇਹਨਾਂ ਨੇ ਹਰ ਵਕਤ ਸਾਥ ਦਿੱਤਾ ਮੇਰਾ ਪਰਿਵਾਰਕ ਤੌਰ ਦੇ ਉੱਤੇ, ਸਿਆਸਤ ਦੇ ਉੱਤੇ, ਤਾਂ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਇਹਨਾਂ ਕਨੀ ਆਈ ਹਾਂ। ਬਾਕੀ ਸਮਾਣੇ ਦੇ ਵਿੱਚ ਇਸ ਤੋਂ ਪਹਿਲੇ ਪਹਿਲੇ ਤਾਂ ਮੈਂ ਆਪਣੇ ਇਹਨਾਂ ਦੇ ਜਾ ਕੇ ਆਈ ਹਾਂ ਜਿਨ੍ਹਾਂ ਦਾ ਡਾਕਟਰ ਸਾਹਿਬ ਦਾ, ਤੇਵਲਾ ਜੀ ਦਾ, ਜਿਨ੍ਹਾਂ ਦਾ ਚੌਵੀ ਸਾਲ ਦਾ ਬੇਟਾ ਡਾਕਟਰ ਗੁਜ਼ਰ ਗਿਆ। ਬਹੁਤ ਦੁੱਖ ਹੋਇਆ ਕਿ ਖੁਸ਼ੀ-ਖੁਸ਼ੀ ਨਾਲ ਘਰ ਆ ਰਿਹਾ ਸੀ ਔਰ ਐਕਸੀਡੈਂਟ 'ਚ ਗੁਜ਼ਰ ਗਏ। ਇੱਕ ਸਾਡੇ ਬਾਰਨ ਦੇ ਵਿੱਚ ਵੀ ਮੌਤ ਹੋ ਗਈ ਥੀ ਅਚਾਨਕ। ਉੱਥੇ ਇੱਕ ਚਰਨਜੀਤ ਜੀ ਦੇ ਉਹਨਾਂ ਦੇ ਉਹਨਾਂ ਦੀ ਵਾਈਫ, ਆਪਣੇ ਕਰਮ ਕਰਮਜੀਤ ਦੀ ਵਾਈਫ ਚਰਨਜੀਤ ਜੀ ਦੇ ਉਹਨਾਂ ਦੇ ਭੋਗ ਤੇ। ਸੋ ਅੱਜ ਜਿਹੜਾ ਦਿਨ ਹੈ ਨਾ, ਹੁਣ ਇੱਕ ਹੋਰ ਥਾਂ ਜਾਣਾ, ਇਸ ਦੇ ਬਾਅਦ ਮੈਨੇ ਜਾਣਾ ਹੈ ਜਿਹੜਾ ਸਾਡਾ ਬੇਟਾ ਗੁਰਪ੍ਰੀਤ ਯੂਕਰੇਨ ਦੇ ਵਿੱਚ ਰਸ਼ੀਅਨ ਆਰਮੀ ਦੇ ਵਿੱਚ ਚਲਾ ਗਿਆ ਸੀ, ਡਕਾਲੇ ਸ਼ਹਿਰ ਦਾ ਹੈ, ਡਕਾਲੇ ਹਲ ਆਪਣੇ ਪਿੰਡ ਦਾ ਹੈਗਾ। ਤੇ ਉਹਦੀ ਮੋਦੀ ਜੀ ਨੇ ਜਾ ਕੇ ਜਿਹੜਾ ਕੰਮ ਕੀਤਾ ਸਾਡੇ ਬੱਚਿਆਂ ਲਈ, ਉਹਨਾਂ ਦੀ ਰਿਹਾਈ ਕਰਵਾਈ। ਤਾਂ ਪਰਸੋਂ ਮੇਰੀ ਗੱਲ ਹੋਈ ਹੈ ਸੈਕਟਰੀ ਦੇ ਨਾਲ, ਇਹਦਾ ਦੋ ਕੁ ਮਹੀਨਿਆਂ ਦਾ ਹਾਲੇ ਪ੍ਰੋਸੈਸ ਹੋਊਗਾ ਕਿਉਂਕਿ ਇਹਨਾਂ ਨੇ ਸਾਈਨ ਕਰਕੇ ਆਰਮੀ ਜੁਆਇਨ ਕੀਤੀ ਸੀ। ਤਾਂ ਉਹਨਾਂ ਦੇ ਮਾਂ-ਬਾਪ ਨੂੰ ਮਿਲਣ ਜਾ ਰਹੀ ਹਾਂ ਮੈਂ, ਸਥਿਤੀ ਦੱਸਣ ਜਾ ਰਹੀ ਹਾਂ।
ਕਿ ਹੱਲੇ ਦੋ ਤਿੰਨ ਮਹੀਨੇ ਉਡੀਕ ਕਰਨੀ ਪਊਗੀ, ਕਿਉਂਕਿ ਇਹਨਾਂ ਦੀ ਕਾਨੂੰਨੀ ਜੋ ਰਸ਼ੀਆ ਦੇ ਵਿੱਚ ਹੈ ਉਹ ਖਤਮ ਹੋਏਗੀ ਤਾਂ ਉਹਨੂੰ ਰਿਹਾਈ ਮਿਲੇਗੀ ਔਰ ਰਿਹਾਈ ਦੇ ਬਾਅਦ ਜੇ ਉਹ ਵਾਪਸ ਆਉਣਾ ਚਾਹੁੰਦਾ ਹੈ ਤਾਂ ਸਾਡੀ ਭਾਰਤ ਦੀ ਸਰਕਾਰ ਉਹਨੂੰ ਲੈ ਕੇ ਆਊਗੀ। ਜੇ ਉੱਥੇ ਰਹਿਣਾ ਚਾਹੁੰਦਾ ਉਹਦੀ ਮਰਜ਼ੀ ਹੈ ਤੇ ਉੱਥੇ ਰਹਿ ਸਕਦਾ। ਸੋ ਇਸ ਦੇ ਬਾਅਦ ਇੱਕ ਦੋ ਮੀਟਿੰਗਾਂ ਨੇ।
ਅੱਜ ਪੰਜਾਬ ਦੇ ਹਾਲਾਤ ਤੇ ਕਿਆ ਕਹੋਗੇ, ਜਿਸ ਕ੍ਰਾਈਮ ਲਗਾਤਾਰ?
ਦੇਖੋ, ਹਾਲਾਤ ਮਾੜੇ ਨੇ, ਹਾਲਾਤ ਬਿਲਕੁਲ ਠੀਕ ਨਹੀਂ ਹੈ। ਜੇ ਇੱਕ ਜਿਮਨੀ ਚੋਣ ਹੋ ਰਹੀ ਹੈ, ਮੁੱਖ ਮੰਤਰੀ ਉੱਥੇ ਬੈਠਾ ਹੈ, ਉਸ ਦੌਰਾਨ ਦੇ ਵਿੱਚ ਪਹਿਲੇ ਤਾਂ ਪਰੋਲ ਕਰਾਓ ਤੁਸੀਂ ਇੱਕ ਗੈਂਗਸਟਰ ਦੀ, ਉਹ ਤਾਂ ਫਿਰ ਕੋਰਟ ਨੇ ਬੰਦ ਕੀਤੀ। ਉਸ ਦੇ ਬਾਅਦ ਜਿਹੜੀਆਂ ਥ੍ਰੈਟਸ ਗਈਆਂ, ਇਹ ਤੁਹਾਨੂੰ ਆਪ ਸਾਫ਼ ਦੱਸਦਾ ਹੈ ਕਿ ਜਿਹੜਾ ਸਾਡਾ ਵਾਤਾਵਰਨ ਹੋਇਆ ਹੁਣ, ਜਿਹੜੇ ਇਲੈਕਸ਼ਨ ਦੇ ਬਾਅਦ ਛੋਟੇ ਛੋਟੇ ਬੰਦਿਆਂ ਦੇ ਢਿੱਡਾਂ ਦੀ ਉੱਤੇ, ਉਹਨਾਂ ਦੀ ਰੋਜ਼ੀ ਰੋਟੀ ਤੇ ਇਹਨਾਂ ਨੇ ਲੱਤ ਮਾਰੀ ਹੈ, ਜਿਹੜੇ ਅੱਜ ਦੇ ਐਮ ਐਲ ਏ ਨੇ ਆਪ ਪਾਰਟੀ ਦੇ, ਜਿਹੜੇ ਮਨਰੇਗਾ ਦੇ ਮੇਟ ਹੋਣ, ਇੱਕ ਇੱਕ ਹਲਕੇ ਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਰੋਜ਼ੀ ਰੋਟੀ ਖਤਮ ਕਰੀ ਜਾ ਰਹੀ ਹੈ। ਉਹ ਜ਼ੋਰ ਲਾ ਲਿਆ, ਉਹ ਵਾਪਸ ਨਹੀਂ ਆ ਉਹਨਾਂ ਨੂੰ ਲੈ ਰਹੇ। ਸੈਂਟਰ ਤੱਕ ਵੀ ਮੈਂ ਲੈ ਕੇ ਜਾਊਂਗੀ, ਕਿਉਂਕਿ ਇਹ ਜਿਹੜੀਆਂ ਗੱਲਾਂ ਨੇ ਇਹ ਬਹੁਤ ਮਾਇਨੇ ਰੱਖਦੀਆਂ ਨੇ ਕਿ ਇੱਕ ਮਜ਼ਦੂਰੀ ਦੇ ਨਾਲ ਜੇ ਆਪਣਾ ਕੋਈ ਪੇਟ ਪਾਲਦਾ, ਆਪਣਾ ਬੱਚੇ ਪਾਲਦਾ, ਉਸ ਦੇ ਉੱਤੇ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ, ਕਿਸੇ ਪਾਰਟੀ ਦਾ ਹੋਏ, ਉਹ ਸਾਡਾ ਸੰਵਿਧਾਨਿਕ ਹੱਕ ਹੈਗਾ। ਕਹੀ ਗਏ ਕਿ ਕਨਸਟੀਟਿਊਸ਼ਨ ਨੂੰ ਇਹਨਾਂ ਨੇ ਖਤਮ ਕਰ ਦੇਣਾ, ਖਤਮ ਖਤਮ ਤਾਂ ਇਹਨਾਂ ਗੱਲਾਂ ਨਾਲ ਇਹ ਕਰ ਰਹੇ ਨੇ
ਸੰਵਿਧਾਨ ਨਾਲ ਫਿਰ ਇਹ
ਹਾਂ। ਔਰ ਇਹ ਮੈਂ ਇੱਕ ਵਾਰੀ ਤੁਹਾਡੇ ਰਾਹੀਂ ਅਪੀਲ ਵੀ ਕਰਦੀ ਹਾਂ ਪਟਿਆਲੇ ਹਲਕੇ ਦੇ ਜਿਹੜੇ ਆਪ ਦੇ ਐਮ ਐਲ ਏ ਹੈ ਕਿ ਇਸ ਨੀਚੀ ਹਰਕਤ ਦੇ ਉੱਤੇ ਨਾ ਆਓ ਤੁਸੀਂ, ਇਹ ਕਦੀ ਨਾ ਕਦੀ ਜਵਾਬ ਦੇਣਾ ਪਊਗਾ। ਕਿਸੇ ਦੀ ਰੋਜ਼ੀ ਰੋਟੀ ਚਾਹੇ ਦੁਸ਼ਮਣ ਹੋਏ, ਉਹ ਨਹੀਂ ਛੀਨੀ ਜਾਣੀ ਚਾਹੀਦੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.